ਮੈਨੂੰ ਮਾਫ ਕਰਿਓ ਯਾਰ, ਮੈਥੋਂ ਗਲਤੀ ਹੋ ਗਈ। ਕਿਹਦੇ ਤੋਂ ਮਾਫੀ ਮੰਗਦਾ ਇਹ ਮੈਂ ਬਾਅਦ ਚ ਦੱਸਦਾ ਤੇ ਕਿਉਂ ਮੰਗਦਾ, ਪਰ ਉਦੋਂ ਪਹਿਲਾਂ ਸਾਰਿਆਂ ਨੂੰ ਮੈਂ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਨਾਲ ਅਰਦਾਸ ਕਰਦਾ ਕਿ ਹਰ ਇੱਕ ਨੂੰ ਬਾਬੇ ਨਾਨਕ ਦੇ ਫਲਸਫੇ ਤੇ ਚੱਲਣ ਦੀ ਹਿੰਮਤ ਤੇ ਤੌਫੀਕ ਬਖਸ਼ੇ। ਪਰ ਮੈਥੋਂ ਜਿਹੜੇ ਮਾਫੀਨਾਮਾ ਭਾਲਦੇ ਆ, ਪਹਿਲਾਂ ਇਸ ਬੰਦੇ ਤੋਂ ਵੀ ਕੀ ਆ ਮਾਫੀਨਾਮਾ ਲੈ ਲਓ। ਅੱਜ ਦੇ ਦਿਨ ਇਸ ਬੰਦੇ ਨੂੰ ਲਾਹਨਤ ਪਾਉਣੀ ਜ਼ਰੂਰ ਬਣਦੀ ਆ, ਕਿਉਂਕਿ ਇਸ ਬੰਦੇ ਨੇ ਅੱਜ ਦੇ ਦਿਨ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਤੇ ਪੰਜ ਸੌ ਪੰਜਾਹਵੇਂ ਦੇ ਉੱਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਇੱਕ ਕੀ ਆ ਵਾਅਦਾ ਕੀਤਾ ਸੀ। ਕੀ ਵਾਅਦਾ ਕੀਤਾ ਸੀ? ਬੰਦੀ ਸਿੰਘਾਂ ਨੂੰ ਰਿਹਾਈ ਕਰਨ ਵਾਸਤੇ ਦੋ ਹਜ਼ਾਰ ਉੱਨੀ ਦੇ 'ਚ ਇਹ ਬੰਦਾ ਸਾਡੇ ਨਾਲ ਕਮਿਟਮੈਂਟ ਕਰਕੇ ਗਿਆ ਸੀ ਗੁਰੂ ਦੀ ਹਜ਼ੂਰੀ 'ਚ, ਤੇ ਹੁਣ ਮੁੱਕਰਿਆ ਫਿਰਦਾ। ਤੇ ਜੇ ਬੰਦੀ ਸਿੰਘਾਂ ਵਾਸਤੇ ਦਿਲ ਦੇ ਵਿੱਚ ਦਰਦ ਹੈਗਾ ਨਾ, ਤਾਂ ਅੱਜ ਇਸ ਪੋਸਟ ਨੂੰ ਸ਼ੇਅਰ ਵੀ ਕਰਿਓ ਤੇ ਵੱਧ ਤੋਂ ਵੱਧ ਕਿ ਇਹਨਾਂ ਤੱਕ ਪਹੁੰਚ ਜ਼ਰੂਰ ਜਾਵੇ ਜਾਂ ਇਹਨਾਂ ਦੇ ਕਿਸੇ ਨਾ ਕਿਸੇ ਚਮਚੇ ਤੱਕ ਜ਼ਰੂਰ ਪਹੁੰਚੇ, ਤਾਂ ਕਿ ਘੱਟੋ ਘੱਟ ਗੌਰ ਜ਼ਰੂਰ ਕਰਨ ਕਿ ਯਾਰ ਹਾਂ, ਅੱਜ ਫੇਰ ਇਹ ਕੀ ਆ ਗੁਰੂ ਘਰਾਂ 'ਚ ਨਤਮਸਤਕ ਹੋਣਗੇ ਤੇ ਉਹਦੀਆਂ ਵੀਡੀਓਜ਼ ਵੀ ਵਾਇਰਲ ਹੋਣਗੀਆਂ। ਪਰ ਉਦੋਂ ਪਹਿਲਾਂ ਕਿ ਇਸ ਬੰਦੇ ਨੂੰ ਉਹ ਯਾਦ ਕਰਾਉਣਾ ਬਣਦਾ ਕਿ ਸਾਡੇ ਜਿਹੜੇ ਯੋਧੇ ਜੇਲ੍ਹਾਂ 'ਚ ਬੈਠੇ ਆ, ਜਿਹੜੇ ਬਾਬੇ ਨਾਨਕ ਦੇ ਅਸਲ ਫਲਸਫੇ ਨੂੰ ਮੰਨ ਕੇ, ਅਸਲ ਫਲਸਫਾ ਕਿਹੜਾ? ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸਿਰ ਤਲੀ ਤੇ ਧਰ ਕੇ ਜਿਹੜੇ ਸਾਡੇ ਵਾਸਤੇ ਯਾਰ ਸਾਡੀਆਂ ਚੰਗੀਆਂ ਜ਼ਿੰਦਗੀਆਂ ਪਿੱਛੇ ਕੀ ਆ ਆਪਣੀਆਂ ਜ਼ਿੰਦਗੀਆਂ ਸਾਰੀ ਜਵਾਨੀ ਜਿਨ੍ਹਾਂ ਨੇ ਜੇਲ੍ਹਾਂ 'ਚ ਕਾਲ ਕੋਠੜੀਆਂ 'ਚ ਕੱਢਤੀ, ਤਾਂ ਹੀ ਅੱਜ ਅਸੀਂ ਕੀ ਆ ਸੌਖੇ ਬੈਠੇ ਆ। ਤੇ ਉਹਨਾਂ ਲੋਕਾਂ ਨੇ ਮੱਥਾ ਲਾਇਆ ਸੀ ਬਾਬੇ ਨਾਨਕ ਤੋਂ ਹੀ ਸੇਧ ਲੈ ਕੇ ਲਾਇਆ ਸੀ, ਕਿਉਂਕਿ ਸਾਡਾ ਬਾਬਾ ਨਾਨਕ ਵੀ ਗੁਰੂ ਗੋਬਿੰਦ ਸਿੰਘ ਵੀ ਇੱਕੋ ਹੀ ਗੱਲ ਕਹਿੰਦੇ ਆ ਕਿ ਚੂੰ ਕਰ ਅੱਜ ਹਾਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਅਖੀਰਲਾ ਹਥਿਆਰ ਜਿਹੜਾ ਸਾਡੇ ਕੋਲ ਉਦੋਂ ਬਚਿਆ ਸੀ ਉਹ ਚੱਕ ਕੇ ਸਾਡੀ ਸਾਰੀ ਕੀ ਆ ਲੋਕਾਈ ਵਾਸਤੇ ਲੜੇ ਸੀ। ਅੱਜ ਸਾਡੇ ਖਾਤਰ ਜੇ ਜੇਲ੍ਹਾਂ 'ਚ ਬੈਠੇ ਆ ਤਾਂ ਇਹਨਾਂ ਨਾਲ ਮਜ਼ਾਕ ਕਰਨ ਵਾਲਾ ਜਿਹੜਾ ਕੀ ਹੈਗਾ ਇਹ ਲਾਣਾ, ਇਹਨਾਂ ਨੂੰ ਅੱਜ ਲਾਹਨਤ ਪਾਉਣੀ ਜ਼ਰੂਰ ਬਣਦੀ ਆ। ਯਾਰ ਸਾਡੇ ਬੰਦੀ ਸਿੰਘਾਂ ਨੇ ਕੋਈ ਜੇਲ੍ਹਾਂ 'ਚ ਬੈਠਿਆਂ ਨੇ ਕਿਸੇ ਨੂੰ ਕੀ ਆ ਕੋਈ ਧਮਕੀ ਨਹੀਂ ਦਿੱਤੀ, ਕਿਸੇ ਤੋਂ ਫਿਰੌਤੀਆਂ ਨਹੀਂ ਖਾਧੀਆਂ, ਨਾ ਹੀ ਸਰਕਾਰਾਂ ਦੇ ਆਖੇ ਲੱਗ ਕੇ ਉਹਨਾਂ ਨੇ ਕੋਈ ਨੈਰੇਟਿਵ ਘੜੇ ਆ। ਤੇ ਜੇ ਬਲਾਤਕਾਰੀਆਂ ਨੂੰ ਪੇਰੋਲਾਂ ਦਿੰਦੇ ਹੋ ਤਾਂ ਸਾਡੇ ਬੰਦੀ ਸਿੰਘ ਜਿਹੜੇ ਸਾਡੀ ਖਾਤਰ ਆਪਦੀ ਕੀ ਆ ਸਾਰੀਆਂ ਜਵਾਨੀਆਂ ਜੇਲ੍ਹਾਂ 'ਚ ਤੀਹ ਤੀਹ ਸਾਲ ਦੇ ਕੀ ਆ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਬਾਹਰ ਲਿਆਉਣ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਦੇ ਦਿਨ ਆਵਾਜ਼ ਬੁਲੰਦ ਜ਼ਰੂਰ ਕਰਿਓ ਯਾਰ। ਤੇ ਹੁਣ ਮੈਂ ਮਾਫੀ ਕਿਹਨਾਂ ਤੋਂ ਮੰਗਣ ਦੀ ਪਹਿਲਾਂ ਸ਼ੁਰੂ 'ਚ ਗੱਲ ਕੀਤੀ ਆ, ਮੈਂ ਮਾਫੀ ਮੰਗਦਾ ਬਾਈ ਜੀ ਪੁਜਾਰੀ ਤੇ ਪਖੰਡੀ ਲਾਣੇ ਤੋਂ, ਜਿਨ੍ਹਾਂ ਨੂੰ ਕੱਲ੍ਹ ਵਾਲੀਆਂ ਮੇਰੀਆਂ ਗੱਲਾਂ ਦਾ ਸੇਕ ਲੱਗਿਆ, ਤੇ ਉਹਨਾਂ ਦੇ ਪੈਰੋਕਾਰਾਂ ਤੋਂ ਵੀ ਮਾਫੀ ਮੰਗਦਾ। ਪਰ ਮੈਂ ਦੱਸਦਾ ਕਿ ਪੁਜਾਰੀ ਤੇ ਪਖੰਡੀ ਲਾਣਾ ਕਿਸੇ ਹੋਰ ਧਰਮ ਦਾ ਨਹੀਂ, ਮੈਂ ਸਾਡੇ ਸਿੱਖ ਧਰਮ ਵਾਲੇ ਪੁਜਾਰੀਆਂ ਤੇ ਪਖੰਡੀਆਂ ਦੀ ਗੱਲ ਕਰਦਾ, ਜਿਨ੍ਹਾਂ ਨੇ ਕੀ ਆ ਚਿੱਟੇ ਚੋਲੇ ਪਾਏ ਆ, ਰੇਸ਼ਮੀ ਕੱਪੜੇ ਪਾਏ ਆ, ਤੇ ਬਾਬੇ ਨਾਨਕ ਦਾ ਸਾਡੇ ਮਨਾਂ ਦੇ ਵਿੱਚ ਉਹ ਤਸਵੀਰ ਵਸਾਤੀ ਜਿਹਦਾ ਪ੍ਰਤੀਬਿੰਬ ਬਣ ਕੇ ਸਾਡੇ ਮੂਹਰੇ ਆਪ ਸੱਜ ਕੇ ਬਹਿੰਦੇ ਆ, ਢੋਆਂ ਲਾ ਲਾ ਕੇ ਨਾ ਵੱਡੇ ਆਪਦੇ ਤਖਤ ਬਣਾ ਰੱਖੇ ਆ। ਹੁਣ ਮੇਰੇ ਇੱਕ ਸ਼ਬਦ ਤੇ ਇਤਰਾਜ਼ ਬਹੁਤ ਲੋਕਾਂ ਨੂੰ ਆ, ਪਟੋਲਾ ਸ਼ਬਦ ਵਰਤਿਆ ਸੀ ਤੇ ਮੈਂ ਉਸ ਪੁਜਾਰੀ ਲਾਣੇ ਦੀ ਪ੍ਰਚਾਰੀ ਹੋਈ ਤਸਵੀਰ ਦੇ ਵਿੱਚ ਦਿਖਾਏ ਵੇ ਜਿਹੜੇ ਮੈਂ ਕਿ ਕੀ ਆ ਬਾਬਾ ਬਣਾਇਆ ਸੀ ਉਹਨਾਂ ਨੇ, ਉਹਦੇ ਵਾਸਤੇ ਵਰਤਿਆ ਸੀ। ਤੇ ਪੰਜਾਬ ਦੇ ਵਿੱਚ ਕੀ ਆ ਸਲੈਂਗ ਭਾਸ਼ਾ 'ਚ ਅਕਸਰ ਵਰਤਿਆ ਜਾਂਦਾ, ਜਿਹੜੇ ਕੀ ਆ ਸਾਡੇ ਦੇਹਧਾਰੀ ਅੱਜ ਕੀ ਆ ਗੁਰੂ ਬਣੇ ਬੈਠੇ ਆ, ਬਾਬੇ ਵੀ ਨਹੀਂ ਮੈਂ ਕਹਿੰਦਾ, ਗੁਰੂ ਤਾਂ ਸਾਡਾ ਇੱਕੋ ਹੀ ਆ ਦੋਸਤੋ, ਆਪਾਂ ਸਾਰੇ ਜਾਣਦੇ ਆ, ਪਰ ਇਹ ਆਪਦੇ ਆਪ ਨੂੰ ਗੁਰੂ ਕਹਾਉਂਦੇ ਆ ਤੇ ਸਾਡੇ ਬਾਬੇ ਨਾਨਕ ਦੇ ਤਿੰਨੇ ਫਲਸਫਿਆਂ ਨੂੰ ਪ੍ਰਚਾਰ ਵੀ ਰਹੇ ਆ।
ਬਾਬੇ ਦੇ ਤਿੰਨ ਫਲਸਫੇ ਕਿਹੜੇ ਸੀ, ਆਪਾਂ ਸਾਰੇ ਜਾਣਦੇ ਆ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਅੱਜ ਤੁਹਾਨੂੰ ਥੋੜਾ ਜਿਹਾ ਡੂੰਘਾਈ 'ਚ ਜੇ ਦੱਸਦੇ ਆ, ਇਹ ਚੀਜ਼ਾਂ ਸਾਡੇ ਧਾਰਮਿਕ, ਆਰਥਿਕ ਤੇ ਸਮਾਜਿਕ ਪੱਖ ਤੇ ਜ਼ਿੰਦਗੀ ਦੇ ਉੱਤੇ ਸਾਨੂੰ ਚਾਨਣਾ ਪਾਉਂਦੇ ਆ। ਧਾਰਮਿਕ ਪੱਖ ਕੀ ਆ? ਨਾਮ ਜਪੋ। ਪਰ ਇਹ ਜਿਹੜਾ ਪੁਜਾਰੀ ਲਾਣਾ ਨਾ, ਪਖੰਡੀ ਲਾਣਾ, ਇਹ ਨਾਮ ਕਿਹੜਾ ਦਿੰਦਾ? ਇਹ ਆਪਦੇ ਕੋਲੋਂ ਸ਼ਬਦ ਦਿੰਦੇ ਆ। ਉਹ ਵੀ ਸਾਡੀ ਗੁਰਬਾਣੀ ਚੋਂ ਲਿਆ ਹੋਇਆ ਸ਼ਬਦ ਹੁੰਦਾ, ਜਿਹੜਾ ਕੰਨ 'ਚ ਦੱਸਦੇ ਆ ਤੇ ਕਹਿੰਦੇ ਗਾਹਾਂ ਕਿਸੇ ਨੂੰ ਦੱਸਣਾ ਨਹੀਂ। ਉਹ ਸਾਡੀ ਗੁਰਬਾਣੀ ਤਾਂ ਬਾਬੇ ਨਾਨਕ ਨੇ ਤਾਂ ਪੂਰੀ ਦੁਨੀਆ ਦਾ ਫਲਸਫਾ ਸਾਡੇ ਮੂਹਰੇ ਰੱਖਤਾ ਖੋਲ ਕੇ। ਦੂਜਾ ਜ਼ਿੰਦਗੀ ਦਾ ਪੱਖ ਆਰਥਿਕ ਆ, ਉਹਦੇ ਵਾਸਤੇ ਬਾਬੇ ਨਾਨਕ ਨੇ ਕਿਰਤ ਕਰਨ ਵਾਸਤੇ ਕਿਹਾ। ਇਸੇ ਕਰਕੇ ਕੀ ਇਹਨਾਂ ਨੂੰ ਫੋਟੋ ਵਾਲਾ ਬਾਬਾ ਸੂਟ ਕਰਦਾ, ਕਿਉਂਕਿ ਉਹ ਕੀ ਆ, ਚੋਲੇ ਪਾ ਕੇ, ਚਿੱਟੇ ਕੱਪੜੇ ਪਾ ਕੇ, ਉਹਦੇ ਮੂਹਰੇ ਫਲਾਂ ਦਾ ਤੇ ਹੋਰਾਂ ਚੀਜ਼ਾਂ ਦਾ ਮੱਥਾ ਟਿਕਾਉਂਦਾ ਜਿਹੜਾ ਬਾਬਾ, ਉਹੀ ਸਾਨੂੰ ਪ੍ਰਚਾਰ ਕੇ ਦਿੱਤਾ, ਜਿਹਦਾ ਢਿੱਡ ਵੀ ਬੀਨ ਵਰਗਾ ਬਣਾਇਆ ਵਿਆ। ਇਹ ਬੇਸ਼ੱਕ ਕਿਰਤ ਕਰੋ ਦੀ ਗੱਲ ਕਰਦੇ ਹੋਣ, ਪਰ ਆਪ ਕਿਰਤ ਨਹੀਂ ਕਰਦੇ, ਬਲਕਿ ਕੀ ਇਹ ਕਿਰਤੀਆਂ ਦਾ ਜਿਹੜਾ ਪੈਸਾ ਹੈਗਾ ਉਹ ਲੁੱਟ ਕੇ ਆਪਦੀਆਂ ਗੁੱਗੜਾਂ ਵਧਾਉਂਦੇ ਆ। ਤੇ ਤੀਜਾ ਸਾਡੀ ਜ਼ਿੰਦਗੀ ਦਾ ਸਮਾਜਿਕ ਪੱਖ ਆ ਜਿਹੜਾ, ਉਹ ਕੀ ਆ, ਵੰਡ ਕੇ ਛਕੋ। ਉਹਦੇ ਵਾਸਤੇ ਬਾਬੇ ਨਾਨਕ ਨੇ ਸਾਨੂੰ ਸੇਧ ਦਿੱਤੀ ਆ। ਤੇ ਬਾਬੇ ਨਾਨਕ ਨੇ ਅਖੀਰਲੇ ਟਾਈਮ ਦੇ ਵਿੱਚ ਆਪ ਹਲ ਵਾਹ ਕੇ, ਕਮਾਈ ਕਰਕੇ, ਸੰਗਤ ਦੇ ਵਿੱਚ ਬੈਠ ਕੇ ਨਾਮ ਵੀ ਜਪਦੇ ਸੀ ਤੇ ਵੰਡ ਕੇ ਛਕਦੇ ਸੀ ਕਰਤਾਰਪੁਰ ਦੇ ਵਿੱਚ। ਤੇ ਪਖੰਡੀ ਲਾਣੇ ਦੇ ਪੈਰੋਕਾਰ ਸਵਾਲ ਕਰ ਰਹੇ ਆ, ਪਰ ਮੈਂ ਇੱਕ ਗੱਲ ਤੇ ਹੈਰਾਨ ਸੀ ਦੋਸਤੋ, ਨੜਿੰਨਵੇਂ ਪਰਸੈਂਟ ਲੋਕ ਪੋਜ਼ਿਟਿਵ ਸੀ, ਜਿਹੜੇ ਇੱਕ ਪਰਸੈਂਟ ਤੋਂ ਵੀ ਘੱਟ ਲੋਕਾਂ ਨੇ ਨੈਗੇਟਿਵ ਕਮੈਂਟ ਕੀਤੇ ਵੀ ਹੈਗੇ ਆ ਨਾ, ਜ਼ਿਆਦਾਤਰ ਉਹਨਾਂ ਦੇ ਨਾਮਾਂ ਦੇ ਨਾਲ ਕੁਮਾਰ ਜਾਂ ਸ਼ਰਮਾ ਲੱਗਦਾ ਸੀ। ਇਹ ਤੁਸੀਂ ਦੱਸ ਦਿਓ, ਸ਼ਾਇਦ ਉਹਨਾਂ ਦੇ ਪੀੜ ਤਾਂ ਲੱਗੇ, ਉਹਨਾਂ ਨੂੰ ਸ਼ਾਇਦ ਪੁਜਾਰੀ ਸ਼ਬਦ ਤੋਂ ਹੋਊਗਾ, ਪਰ ਮੈਂ ਪੁਜਾਰੀ ਸ਼ਬਦ ਕੀ ਆ, ਸਾਡੇ ਸਿੱਖ ਧਰਮ ਦੇ ਵਿੱਚ ਜਿਹੜੇ ਬਣੇ ਹੋਏ ਪੁਜਾਰੀ ਨੇ ਨਾ, ਪਖੰਡੀ ਲੋਕ ਨੇ, ਮੈਂ ਉਹਨਾਂ ਵਾਸਤੇ ਸ਼ਬਦ ਵਰਤਿਆ, ਕਿਸੇ ਧਰਮ ਵਾਸਤੇ ਮੈਂ ਕਿਸੇ ਦੀ ਨਿੰਦਿਆ ਨਹੀਂ ਕੀਤੀ। ਮੈਂ ਤਾਂ ਕਹਿਣਾ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ ਵਾਲੀ ਗੱਲ ਆ, ਜਿਹੜੀ ਸਾਨੂੰ ਗੁਰੂ ਨਾਨਕ ਮਾਗੇ ਪਾਤਸ਼ਾਹ ਸਾਨੂੰ ਕੀ ਆ ਮੱਤ ਦਿੰਦੇ ਆ। ਦੂਜੇ ਕੁਝ ਭਰਾ ਮੈਨੂੰ ਕੀ ਆ ਚੋਲੇ ਪਿੱਛੇ ਕੀ ਆ ਕਹਿੰਦੇ ਸੀ ਕਿ ਬਾਬੇ ਨਾਨਕ ਦੇ ਚੋਲੇ ਤੇ ਤੂੰ ਸਵਾਲ ਉਠਾਇਆ। ਮੈਂ ਮੰਨਦਾ ਕਿ ਸਾਡੇ ਬਾਬੇ ਨਾਨਕ ਨੇ ਕੀ ਆ ਚੋਲੇ ਪਾਏ ਸੀ। ਸਾਡਾ ਬਾਬਾ ਨਾਨਕ ਜਿਹੇ ਜਿਹੇ ਲੋਕਾਂ 'ਚ ਜਾ ਕੇ ਪਹਿਲਾਂ ਵਿਚਾਰ ਚਰਚਾ ਕਰਦੇ ਸੀ ਨਾ, ਉਹਨਾਂ ਦੀ ਕੀ ਆ ਭਾਖਿਆ ਮੈਂ ਕਿ ਜਿਹੜੀ ਸੀਗੀ ਉਹ ਵੀ ਕੀ ਆ ਸਿੱਖ ਕੇ ਜਾਂਦੇ ਸੀ, ਭਾਸ਼ਾ ਵੀ ਸਿੱਖਦੇ ਸੀ ਤੇ ਨਾਲ ਨਾਲ ਉਹਨਾਂ ਦੀ ਜਿਹੜੀ ਕੀ ਆ ਵੇਸ਼ਭੂਸ਼ਾ ਸੀਗੀ ਉਹ ਬਣਾ ਕੇ ਜਾਂਦੇ ਸੀ, ਤਾਂ ਹੀ ਉਹਨਾਂ ਦੀ ਗੱਲ ਸੁਣਦੇ ਸੀ। ਜਦੋਂ ਪੰਡਤਾਂ ਨਾਲ ਜਾ ਕੇ ਗੱਲ ਕਰਨੀ ਸੀ ਤਾਂ ਉਹਨਾਂ ਨੂੰ ਕੀ ਆ ਪੰਡਤਾਂ ਦੇ ਭੇਸ ਦੇ ਵਿੱਚ ਜਾਣਾ ਪੈਣਾ ਸੀ। ਤੇ ਬਾਬਾ ਨਾਨਕ ਇਹਨੂੰ ਗਾਲ ਕੱਢ ਕੇ ਨਹੀਂ ਕਹਿੰਦਾ ਸੀ ਜਾਂ ਗਲਤ ਬੋਲ ਕੇ ਨਹੀਂ ਕਹਿੰਦਾ ਤੂੰ ਆ ਗਲਤ ਆ ਇੱਥੇ ਮਾ ਕੇ, ਜਾਂ ਹੋਰ ਕਹਿੰਦਾ ਵੀ ਤੂੰ ਆ ਮੇਰੀ ਗੱਲ ਮੰਨ। ਬਾਬਾ ਨਾਨਕ ਤਾਂ ਕੀ ਆ ਪੁਰਾਣੀ ਜਿਹੜੀ ਮਾ ਕੇ ਚੀਜ਼ਾਂ ਕੀ ਆ ਸਾਡੇ ਮਨਾਂ ਵਿੱਚ ਬਣੀਆਂ ਸੀ ਉਹਨੂੰ ਡਿਸਮੈਂਟਲ ਕਰਦਾ ਸੀ। ਹੁਣ ਕਈ ਬੰਦੇ ਕਹਿੰਦੇ ਯਾਰ ਲੋਕਾਂ ਦੀ ਆਸਥਾ ਜੁੜੀ ਵੀ ਆ ਤਸਵੀਰ ਨਾਲ, ਤੂੰ ਤਸਵੀਰ ਤੇ ਸਵਾਲ ਖੜਾ ਕਰਦਾ, ਲੋਕਾਂ ਦੀ ਆਸਥਾ ਟੁੱਟਦੀ ਆ। ਯਾਰ ਇਹਦੀ ਆਸਥਾ ਟੁੱਟਦੀ ਆ ਤਾਂ ਲੱਖ ਟੁੱਟ ਜੇ। ਸਾਡੇ ਬਾਬੇ ਨਾਨਕ ਨੇ ਸਾਨੂੰ ਸਿਖਾਇਆ। ਆਸਥਾ ਤਾਂ ਫਿਰ ਲੋਕਾਂ ਦੀ ਜਨੇਊ ਦੇ ਵਿੱਚ ਵੀ ਸੀ, ਆਸਥਾ ਤਾਂ ਲੋਕਾਂ ਦੀ ਪਿੱਤਰਾਂ ਦੇ ਵਿੱਚ ਵੀ ਸੀ, ਹਰਿਦੁਆਰ 'ਚ ਖੜੇ ਪੰਡਤਾਂ ਦੀ। ਪਰ ਸਾਡਾ ਬਾਬਾ ਨਾਨਕ ਤਾਂ ਜਾ ਕੇ ਫਿਰ ਬੋਲਦਾ ਤਾਂ ਸੀ ਨਾ ਯਾਰ, ਜਿਹੜੀ ਗੱਲ ਗਲਤ ਸੀ ਉਹਨੂੰ ਗਲਤ ਕਹਿੰਦਾ ਸੀ ਬਾਬਾ ਨਾਨਕ।
ਸਾਡੇ ਬਾਬੇ ਨਾਨਕ ਨੇ ਸਾਨੂੰ ਜੁਰਤ ਦਿੱਤੀ ਆ, ਵਰਤ ਵੀ ਲਿਆ ਕਰੋ ਜਿੱਥੇ ਵਰਤਣੀ ਆ। ਮੇਰੇ ਵਰਗੇ ਦੇ ਸਵਾਲ ਉਠਾਉਣ ਨੂੰ ਕੀ ਆ ਕਈ ਬੰਦੇ ਤਿਆਰ ਰਹਿੰਦੇ ਆ, ਪਰ ਮੈਂ ਕਹਿਣਾ ਸਾਡਾ ਬਾਬਾ ਨਾਨਕ ਨਾ ਮੇਰੇ ਨਾਲੋਂ ਵੀ ਕੀ ਆ ਕਰੜੇ ਸ਼ਬਦ ਵਰਤ ਕੇ ਗਏ। ਉਹ ਕੀ ਕਹਿੰਦੇ ਸੀ? ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਉਹਨਾਂ ਨੇ ਮੁਕੱਦਮਾਂ ਨੂੰ ਕੁੱਤੇ ਕਿਹਾ ਸੀ ਉਸ ਸਮੇਂ ਦੀ ਬਿਊਰੋਕ੍ਰੇਸੀ ਨੂੰ। ਅੱਜ ਤੁਹਾਡੇ ਚੋਂ ਕੋਈ ਡੀਸੀ ਦੇ ਜਾਂ ਕਿਸੇ ਦੇ ਬਰਾਬਰ ਬੋਲਣ ਜੋਗਾ ਹੈ? ਕਿਸੇ ਲੀਡਰ ਨੂੰ ਕੋਈ ਕੁਝ ਕਹਿਣ ਜੋਗਾ ਹੈ? ਉਹਨਾਂ ਨੇ ਬਾਬਰ ਦੀ ਅੱਖ 'ਚ ਅੱਖ ਪਾ ਕੇ ਕੀ ਆ ਬਾਬਰ ਨੂੰ ਕਿਹਾ ਸੀ। ਤੇ ਚੋਲਾ ਬਾਬੇ ਨੇ ਕੀ ਆ ਅਖੀਰਲੇ ਸਮੇਂ 'ਚ ਨਹੀਂ ਪਾਇਆ ਸੀ, ਮਗਰਲੇ ਸਮੇਂ ਜਾ ਕੇ ਬਾਬੇ ਨੇ ਕੀ ਆ ਲੱਕ ਬੰਨ੍ਹ ਕੇ ਕੀ ਆ ਮਿਹਨਤ ਕੀਤੀ ਸੀ। ਮੈਂ ਮੰਨਦਾ ਬਾਬੇ ਨੇ ਕੀ ਆ ਚੌਥੀ ਉਦਾਸੀ ਦੇ ਵਿੱਚ ਜਦੋਂ ਗਏ ਆ ਨਾ, ਉਦੋਂ ਹਾਜੀ ਦਾ ਭੇਸ ਧਾਰ ਕੇ ਗਏ ਸੀ, ਹਾਜੀਆਂ ਵਾਲਾ। ਉਹ ਜਿਹੜੇ ਕਹਿੰਦੇ ਨਾ ਮੋਢੇ ਦੇ ਉੱਤੇ ਕੀ ਆ ਉਹਨਾਂ ਨੇ ਕੰਬਲ ਲੈ ਲਿਆ ਸੀ, ਚਾਦਰ, ਉਹ ਮੁਸਲਮਾਨਾਂ ਦੀ ਵੇਸ਼ਭੂਸ਼ਾ ਦੇ ਵਿੱਚ ਗਏ ਸੀਗੇ, ਕਿਉਂਕਿ ਮੱਕੇ ਮਦੀਨੇ ਜਾਣੇ ਜਾਣਾ ਸੀ। ਤੇ ਜਾ ਕੇ ਉਹਨਾਂ ਨਾਲ ਵੀ ਜਾ ਕੇ ਫਿਰ ਉਹਨਾਂ ਨੇ ਕੀ ਕੀਤੀ ਸੀ? ਗੋਸ਼ਟੀ ਕੀਤੀ ਸੀ। ਰੋਸ ਨਾ ਕੀਜੈ ਉੱਤਰ ਦੀਜੇ ਦੀ ਪਾਲਿਸੀ ਕੀ ਆ ਬਾਬੇ ਨਾਨਕ ਨੇ ਸਾਨੂੰ ਸਿਖਾਈ ਆ। ਤੇ ਬਾਬੇ ਨਾਨਕ ਨੂੰ ਮੰਨਣ ਵਾਲੇ ਬੜੀ ਛੇਤੀ ਕੀ ਆ ਜਿਹੜੀ ਸ਼ਬਦਾਵਲੀ ਵਰਤਦੇ ਹੁੰਦੇ ਨਾ ਕਮੈਂਟਾਂ ਦੇ ਵਿੱਚ, ਉਹ ਬਾਬੇ ਨਾਨਕ ਦੇ ਸਕੇ ਨਹੀਂ ਹੋ ਸਕਦੇ। ਉਹਨਾਂ ਪੁਜਾਰੀਆਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਵੀ ਜੇ ਜਾਓਗੇ ਨਾ, ਉੱਥੇ ਲੰਗਰ ਵੀ ਮੁੱਲ ਵਿਕਦਾ, ਉਹ ਵੰਡ ਕੇ ਛਕਣ ਵਾਲੇ ਹੈ ਨਹੀਂ। ਤੇ ਗੁਰੂ ਨੂੰ ਤਸਵੀਰਾਂ ਦੇ ਵਿੱਚ ਭਾਲਣ ਵਾਲਿਓ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਗੁਰੂ ਨੇ ਕਿਹਾ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।